Janta di awaz ਚੰਦ ਦੇਖਦੇ ਸਾਰੇ ਦੋਸਤਾਂ ਨੂੰ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਮੇਰੀ ਹੀ ਪਿੰਡ ਟੱਲੇਵਾਲ ਦੇ ਵਿੱਚ, ਜਿੱਥੇ ਕਿ ਦੋਸਤੋ ਅੱਜ ਸਵੇਰੇ ਜਦ ਮੈਂ ਆਪਣੀ ਗੱਡੀ ਤੇ ਜਾ ਰਿਹਾ ਸੀ ਤਾਂ ਅਚਾਨਕ ਕੀ ਦੇਖਿਆ, ਇੱਕ ਓਵਰਲੋਡ ਘੋੜਾ ਜਿਹਦੇ ਵਿੱਚ ਓਵਰਲੋਡ ਬੜਾ ਬੇਕੰਟਰੋਲਾ ਆ ਰਿਹਾ ਸੀਗਾ, ਤਾਂ ਉਹਦੇ ਵਿੱਚ ਜਿਹੜੀਆਂ ਉਹਦੀਆਂ ਯੂਰੀਏ ਦੀਆਂ ਬੋਰੀਆਂ ਸੀ ਉਹ ਡਿੱਗ ਰਹੀਆਂ ਸੀ। ਤਾਂ ਉੱਥੇ ਇੱਕ ਮੋਟਰਸਾਈਕਲ ਜਾ ਰਿਹਾ ਵੀਰ, ਮਸਾਂ ਉਹਦੀ ਜਾਨ ਬਚੀ। ਜਦ ਉਸ ਨੂੰ ਰੋਕਿਆ ਗਿਆ ਤਾਂ ਜਿਹੜੀਆਂ ਉਸ ਦੀਆਂ ਦਸ ਬੋਰੀਆਂ ਨੀਚੇ ਡਿੱਗੀਆਂ ਹੋਈਆਂ ਸੀ। ਜੇਕਰ ਦਸ ਬੋਰੀਆਂ ਉਸ ਨੌਜਵਾਨ ਦੇ ਉੱਤੇ ਡਿੱਗਦੀਆਂ ਤਾਂ ਉਸ ਜੋ- ਨੌਜਵਾਨ ਦਾ ਜਾਨੀ ਮਾਨੀ ਨੁਕਸਾਨ ਵੀ ਹੋ ਸਕਦਾ ਸੀ। ਪਰ ਜਦੋਂ ਉਸਦੇ ਅ, ਅ, ਮਾਲਕ ਦੇ ਨਾਲ ਗੱਲ ਕੀਤੀ ਗਈ ਤਾਂ ਉਹਨੇ ਵੀ ਕੋਈ ਠੋਸ ਸਵਾਲ ਜਵਾਬ ਨਹੀਂ ਦਿੱਤਾ ਗਿਆ। ਤਾਂ ਇਸ ਦੇ ਅ, ਅ, ਇਸ ਨੂੰ ਸਾਰੀਆਂ ਗੱਲਾਂ ਧਿਆਨ 'ਚ ਰੱਖਦੇ ਹੋਏ ਮੈਂ ਵੀਡੀਓ ਕਵਰ ਕਰਨ ਤੋਂ ਬਾਅਦ ਟੱਲੇਵਾਲ ਦੇ ਐਸ ਐਚ ਓ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਨੂੰ ਬਕਾਇਦਾ ਇਸ ਮੁੱਦੇ ਦੇ ਉੱਤੇ ਜਾ ਕੇ ਉਹਨਾਂ ਨੇ ਖੁਦ ਇਨਕੁਆਇਰੀ ਕੀਤੀ, ਪਰ ਉਹਨਾਂ ਵੱਲੋਂ ਹਾਲ ਤੱਕ ਕਿਸੇ ਵੀ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ ਗਈ। ਦੋਸਤੋ, ਮੁੱਦਾ ਇਹ ਨਹੀਂ ਹੈਗਾ ਕਿ ਇਹ ਇੱਕ ਟਰੱਕ ਹੈ। ਕੁਝ ਦਿਨ ਪਹਿਲਾਂ ਦੀ ਗੱਲ ਹੈ ਕਿ ਜਦ ਬਾਜਾਖਾਨਾ ਰੋਡ ਤੋਂ ਅ, ਬਰਨਾਲਾ ਰੋਡ ਤੋਂ ਬਾਜਾਖਾਨਾ ਰੋਡ ਪੁਲ ਉਤਰਦੇ ਸੀਗੇ ਤਾਂ ਇੱਕ ਟਰੱਕ ਓਵਰਲੋਡ ਸੀਗਾ, ਤਾਂ ਉਹਦੇ ਨੀਚੇ ਨਾਲ ਨਾਲ ਜਾ ਰਿਹਾ ਮੋਟਰਸਾਈਕਲ ਦੇ ਉੱਤੇ ਉਹ ਟਰੱਕ ਪਲਟਿਆ ਤਾਂ ਇੱਕ ਘਰ ਦਾ ਜਿਹੜਾ ਦੀਵਾ ਉਹ ਗੁੱਲ ਹੋਇਆ। ਪਤਾ ਨਹੀਂ ਐਸੇ ਓਵਰਲੋਡ ਟਰੱਕਾਂ ਦੇ ਨਾਲ, ਓਵਰਲੋਡ ਗੱਡੀਆਂ ਦੇ ਨਾਲ ਕਿੰਨੇ ਘਰਾਂ ਦੇ ਚਿਰਾਗ ਨਿੱਤ ਡੇਲੀ ਬੰਦ ਹੋ ਜਾਂਦੇ, ਕਿੰਨੇ ਲੋਕ ਹਾਦਸੇ ਦੇ ਵਿੱਚ ਮਰ ਜਾਂਦੇ ਨੇ। ਪਰ ਉੱਥੇ ਸਾਡਾ ਪ੍ਰਸ਼ਾਸਨ ਵੀ ਚੁੱਪਚਾਪ ਇਹਨਾਂ ਚੀਜ਼ਾਂ ਨੂੰ ਕਿਉਂ ਅਣਦੇਖਿਆ ਕਰ ਰਿਹਾ ਹੈਗਾ? ਦੋਸਤੋ, ਜਦ ਇਹਦੇ ਮਸਲੇ ਦੇ ਵਿੱਚ ਜਾ ਕੇ ਐਸ ਐਚ ਓ ਟੱਲੇਵਾਲ ਦੇ ਸੁਖਵਿੰਦਰ ਸਿੰਘ ਸੰਘੇ ਦੇ ਨਾਲ ਅਸੀਂ ਗੱਲ ਕੀਤੀ, ਉਹਨਾਂ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਵੀ ਆਪਣਾ ਪੱਖ ਦੇਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਪਰ ਉਹਨਾਂ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਇਹਨਾਂ ਤੇ ਕਾਰਵਾਈ ਨਹੀਂ ਕੀਤੀ ਗਈ। ਦੋਸਤੋ, ਸਵਾਲ ਇਹ ਨਹੀਂ ਹੈਗਾ ਕਿ ਇਹ ਇੱਕ ਟਰੱਕ ਦਾ ਮਸਲਾ ਹੈਗਾ, ਪਰ ਸਵਾਲ ਇਹ ਹੈ ਕਿ ਇਸ ਤਰ੍ਹਾਂ ਦੇ ਪਤਾ ਨਹੀਂ ਕਿੰਨੇ ਅਨੇਕਾਂ ਟਰੱਕ ਨੇਗੇ ਜਿਹੜੇ ਇਸ ਤਰ੍ਹਾਂ ਦੇ ਓਵਰਲੋਡ ਹੋ ਕੇ ਨਿਕਲਦੇ ਨੇ। ਪਤਾ ਨਹੀਂ ਕਿੰਨੇ ਐਸੇ ਨਿੱਤ ਜਾਨੀ ਮਾਨੀ ਨੁਕਸਾਨ ਹੁੰਦੇ ਨੇ। ਲੋੜ ਹੈ ਇਹੋ ਜਿਹੇ ਹਾਲਾਤਾਂ ਨੂੰ ਰੋਕਣ ਦੀ, ਲੋੜ ਹੈ ਇਹੋ ਜਿਹੇ ਓਵਰ ਲੋਡ ਜਾਣ ਵਾਲੇ ਟਰੱਕਾਂ ਨੂੰ, ਇਸ ਤਰ੍ਹਾਂ ਦੇ ਵਾਹਨ ਜਾਨਾਂ ਨੂੰ ਰੋਕਣ ਦੇ ਲਈ ਜੀ। ਤਾਂ ਸਾਡੀ ਜੋ ਵੀ ਇਸ ਵੀਡੀਓ ਨੂੰ ਦੇਖ ਰਹੇ ਨੇ, ਸਾਡੀ ਇਹੀ ਰਿਕੁਐਸਟ ਆ, ਇਹੀ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਕਿ ਇਹੋ ਜਿਹੇ ਓਵਰਲੋਡ ਜਾਣ ਵਾਲੀਆਂ ਗੱਡੀਆਂ ਤੇ ਤੁਰੰਤ ਐਕਸ਼ਨ ਕੀਤਾ ਜਾਵੇ ਔਰ ਤੁਰੰਤ ਇਹਨਾਂ ਨੂੰ ਥਾਣੇ ਵਿੱਚ ਬੰਦ ਕੀਤਾ ਜਾਵੇ, ਤਾਂ ਕਿ ਇਸ ਤਰ੍ਹਾਂ ਦੇ ਜਿਹੜੇ ਹੋਰ ਓਵਰਲੋਡ ਗੱਡੀਆਂ ਲੈ ਕੇ ਆ ਰਹੇ ਨੇ, ਇੱਕ ਗੱਡੀ ਦਾ ਮਾਲ ਦੋ ਦੋ ਗੱਡੀਆਂ ਦੇ ਵਿੱਚ ਮਾਲ ਲਾ ਕੇ ਭੇਜਦੇ ਨੇ, ਉਹਨਾਂ ਤੇ ਸਖਤ ਪਾਬੰਦੀ ਕੀਤੀ ਜਾਵੇ। ਜਿਵੇਂ ਤੁਹਾਨੂੰ ਅਸੀਂ ਇਹ ਵੀਡੀਓ ਦਿਖਾਈਏ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੇ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।
ਵਿੱਚ ਠੇਕੇਦਾਰ ਤੇ ਜੀ।
ਨਹੀਂ, ਲੇਬਰ ਨੂੰ ਤਾਂ ਕੀ ਲੋੜ ਹੈ ਧੱਕੇ ਨਾਲ ਪਾਉਣ ਦੀ ਜੀ ਹੁਣ?
ਕਿੰਨ
ਅ- ਅ-
ਮੰਨੇ ਨਹੀਂ ਆ, ਦੇ ਲੋ ਬਲਾਕ ਲਾ ਕੇ ਹੁਣ ਅੱਗੇ ਭਈਏ ਲੱਦਦੇ ਨੇ, ਕੋਈ ਗੱਲਬਾਤ ਨਹੀਂ ਦੀ।
ਕਿੰਨੀ ਬੋਰੀ ਪਾਈ ਹੋਈ ਹੈ? ਹਾਂਜੀ, ਹਜ਼ਾਰ ਬੋਰੀ ਲੱਦੀ ਹੋਈ ਆ ਜੀ। ਹੁਣ ਤੁਹਾਡੇ ਸਾਹਮਣੇ ਮੋਟਰਸਾਈਕਲ ਵਾਲਾ ਵੀਰ ਮਸਾਂ ਬਚਿਆ। ਤੁਸੀਂ ਦੇਖਿਆ ਜੇ ਨੱਚ ਦੀ ਕੋਲ ਦੀ ਲੰਘੇ ਨੇ ਜੀ।
ਐਂ ਗੱਲ ਕਰਦਾ।
ਜੇਕਰ ਮਤਲਬ ਉਹ ਆ- ਆ ਜਾਂਦੇ ਹੁੰਦੇ ਜੀ ਤਾਂ ਕੋਈ ਵੀ ਜਾਨੀ ਮਾਲੀ ਜਿਹੜਾ ਨੁਕਸਾਨ ਹੋ ਸਕਦਾ ਸੀਗਾ।
ਨਹੀਂ ਨਹੀਂ, ਆਦਾ ਤੂੰ ਪ੍ਰਿੰਸ ਵਾਲੀ ਗੱਲ ਬਣਾਉਣਾ। ਆਹੋ, ਮੈਂ ਕਿਹਾ
ਤੇ ਉਹ ਪਿੱਛੇ ਬੋਰੀਆਂ ਪਈਆਂ ਨੇ ਜੀ, ਕੋਈ ਵੀ ਸੜਕ ਹਾਦਸਾ ਹੋ ਸਕਦਾ ਸੀਗਾ ਇੱਥੇ। ਤੇ ਤੁਸੀਂ ਦੇਖ ਸਕਦੇ ਹੋ ਵੀ ਅ, ਜਿਹੜਾ ਸੜਕ ਹਾਦਸੇ ਦੇ ਉੱਤੋਂ ਇਹ ਬਚੇ ਨੇਗੇ, ਕੋਈ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀ। ਇਹ ਜਿਹੜੀ ਗੱਡੀ ਹੈਗੀ ਓਵਰਲੋਡ ਗੱਡੀ ਆ। ਤਾਂ ਪ੍ਰਸ਼ਾਸਨ ਨੂੰ ਅਸੀਂ ਕਹਿਣਾ ਚਾਹਾਂਗੇ ਕਿ ਇਹੋ ਜਿਹੇ ਜਿਹੜੇ ਸ਼ਖਸ ਨੇ ਉਹਨਾਂ ਤੇ ਅ, ਤੁਰੰਤ ਕਾਰਵਾਈ ਕੀਤੀ ਜਾਵੇ, ਤਾਂ ਕਿ ਇਸ ਤੋਂ ਬਾਅਦ ਕੋਈ ਹੋਰ ਇਸ ਤਰ੍ਹਾਂ ਕੋਈ ਹਾਦਸਾ ਨਾ ਹੋਵੇ।
ਕੁਛ।